ਮਾਨ ਸਨਮਾਨ ਜਿਹੜੇ ਕੀਤੇ ਜਾਣਗੇ ਗੁੱਗੂ ਦੌਧਰ ਵਾਲੇ ਦੇ। ਬਾਈ ਜੀ, ਇੱਕ ਗੁਜ਼ਾਰਿਸ਼ ਹੈ ਵੀ ਗੁੱਸਾ ਵੀ ਨਾ ਕਰਿਓ, ਆ ਜਿਹੜੀ ਲਾਈਟ ਆ ਨਾ, ਇਹ ਸਿੱਧੀ ਪੈਂਦੀ ਹੈ, ਤੁਹਾਡੀ ਕੋਈ ਫੋਟੋ ਨਹੀਂ ਆਉਂਦੀ। ਭਾਜੀ, ਜੇ ਆਪਾਂ ਗਰਾਊਂਡ ਵਿੱਚ ਆ ਜਾਈਏ, ਨਾਲੇ 365 ਦਾ ਕੈਮਰਾ, ਨਾਲੇ ਸਾਰਾ ਕੁਝ ਕਲੀਅਰ ਆ ਜਾਊ।
ਆ ਜਾ ਵੀਰ। ਬੈਸਟ ਰੇਡਰ ਨਾੜ ਝੋਟ, 9 ਕਬੱਡੀਆਂ ਪਈਆਂ, 9 ਪੁਆਇੰਟ।
ਬੈਸਟ ਰੇਡਰ ਨਾੜ ਝੋਟ, 9 ਕੌਡੀਆਂ ਪਾ ਕੇ 9 ਨੰਬਰ ਲਏ ਨੇ, ਤਾੜੀ ਮਾਰੋ ਜ਼ੋਰਦਾਰ।
ਦੋ ਜੱਫੇ।
ਬੈਸਟ ਜਾਫੀ ਅੰਬੂ ਘੱਲ ਕਲਾਂ।
ਗੱਗੂ ਦੇ।
ਬੈਸਟ ਜਾਫੀ ਅੰਬੂ ਘੱਲ ਕਲਾਂ। ਲੈ ਵੀ ਅੰਬੂ, ਵਧਾਈ ਹੈ ਨੌਜਵਾਨਾਂ ਤੈਨੂੰ। ਅੰਬੂ ਘੱਲਾਂ ਵਾਲਾ ਬੈਸਟ ਜਾਫੀ ਬਣਿਆ ਕਹਿੰਦੇ ਅੱਜ ਦੇ ਕੱਪ ਦਾ। ਹਾਂਜੀ, ਪ੍ਰਾਈਜ਼ ਜਿਹੜਾ ਦੇ ਦਈਏ ਜੀ ਆਪਾਂ ਜਲਦੀ ਦੇ ਨਾਲ। ਸੈਕੰਡ ਟੀਮ ਪਹਿਲਾਂ ਮਲਕ, ਹਾਂ, ਸੈਕੰਡ ਪੋਜੀਸ਼ਨ ਜਿਹੜੀ ਮਲਕ ਨੇ ਹਾਸਲ ਕੀਤੀ ਹੈ। ਥੋੜਾ ਅੱਗੇ ਨੂੰ ਹੋ ਜੋ, ਮਲਕ ਦੀ ਟੀਮ ਜਿਹੜੀ ਸੈਕੰਡ ਰਹੀ ਹੈ। ਵੱਡੀ ਵਧਾਈ ਹੈ ਗਗਨ ਉਹਨਾਂ ਨੂੰ, ਹੈਪੀ ਉਹਨਾਂ ਨੂੰ।
ਅੰਬੂ ਬੈਸਟ ਜਾਫੀ, ਨਾੜ ਝੋਟ।
ਓਕੇ ਓਕੇ, ਅੰਬੂ ਬੈਸਟ ਜਾਫੀ ਤੇ ਨਾੜ ਝੋਟ ਜਿਹੜਾ ਬੈਸਟ ਰੇਡਰ ਹੈ ਦੇ ਕੱਪ ਦਾ। ਸੈਕੰਡ ਪ੍ਰਾਈਜ਼ ਲੈ ਵੀ ਚੀਮਿਆ, ਪਹਿਲਾਂ ਮਲਕ ਵਾਲੇ ਨੂੰ ਸੈਕੰਡ ਪ੍ਰਾਈਜ਼ ਆਪਾਂ ਦੇ ਦਈਏ, ਦਲਵੀਰ ਕੈਨੇਡਾ ਵਾਲੇ ਦਾ ਇਹ ਸੈਕੰਡ ਪ੍ਰਾਈਜ਼ ਹੈ। ਮਲਕ ਦੇ ਪਲੇਅਰ ਹੈਪੀ ਹੁਣੀ, ਹਿੰਦੇ ਬਾਈ ਹੁਣੀ ਉਧਰ ਜਲਦੀ ਪੁੱਜਣ। ਸੈਕੰਡ ਪ੍ਰਾਈਜ਼ ਜਿਹੜਾ ਮਲਕ ਦੀ ਟੀਮ ਨੂੰ ਦਿੱਤਾ ਜਾ ਰਿਹਾ ਹੈ। ਇੱਕ ਮਿੰਟ, ਇੱਕ ਮਿੰਟ ਜੀ, 365 ਦੇ ਫੋਟੋ ਜਿਹੜੀ ਹੋਣੀ ਹੈ, kabaddi365.com। ਮਲਕ ਵਾਲੇ ਕਿੱਥੇ ਨੇ? ਆਜੋ ਬਾਈ ਜੀ, ਪ੍ਰਾਈਜ਼ ਦੇਣ ਲੱਗਿਆ ਤੁਹਾਨੂੰ। ਪ੍ਰਾਈਜ਼ ਵੀ ਕਹਿੰਦੇ ਦੁਨੀਆ ਦਾ ਸਟਾਰ ਖੁਸ਼ੀ ਦੁੱਗਾਂ ਵਾਲਾ ਕਹਿੰਦੇ ਦੇ ਰਿਹਾ ਪ੍ਰਾਈਜ਼। ਦੁੱਗਾਂ ਵਾਲੇ ਦੀ ਭਰਵੀਂ ਹਾਜ਼ਰੀ ਹੈ ਕਹਿੰਦੇ ਅੱਜ ਦੇ ਕੱਪ ਦੇ। ਸੈਕੰਡ ਰਹੀ ਹੈ ਟੀਮ ਮਲਕ ਦੀ, ਫਾਸਟ ਟੀਮ ਚਮਿੰਡਾ। ਫਾਸਟ ਟੀਮ ਚਮਿੰਡਾ, ਉਧਰ ਦੁੱਗਾਂ ਵਾਲਾ ਪੂਰਾ ਕਹਿੰਦੇ ਹੱਸੀ ਜਾਂਦਾ, ਕੈਮਰਾ ਨਹੀਂ ਸੈੱਟ ਆਉਂਦਾ ਸਾਡੇ ਸ਼ੰਕਰ ਦਾ। ਸਤਿ ਸ਼੍ਰੀ ਅਕਾਲ ਜੀ। ਫਾਸਟ ਟੀਮ ਚਮਿੰਡਾ। ਹਰਮੀਤ ਬਾਈ ਜੀ ਕਿੱਥੇ? ਹਰਮੀਤ ਜੀ ਨਾਲ ਹੋ ਜੋ ਸਾਰੇ ਜਾਣੇ। ਓਕੇ, ਗੱਗੂ ਅਤੇ ਅੰਬੂ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ। ਲੈ ਵੀ ਨਾਟ, ਵੱਡੀ ਵਧਾਈ ਹੈ ਤੈਨੂੰ ਨੌਜਵਾਨਾਂ। ਨਾਟ ਝੋਟ ਯਾਰਾਂ ਦਾ ਯਾਰ ਹੈ। ਲੈ ਵੀ ਹੈਪੂ, ਸਰੀ ਪਿੰਡ ਵਿੱਚ ਟੀਮ ਜਿੱਤੀ। ਨਾਟ ਮੈਨੂੰ ਕਹਿੰਦਾ ਮੇਲਾ, ਕਹਿੰਦਾ ਸਾਡੇ ਪਿੰਡ ਸਾਡੇ ਨਾਲ ਹੀ ਚੱਲੀਂ। ਮੇਲਾ ਦੇਖਿਆ ਨਾਟ ਦੇ ਨਾਲ ਐਤਕੀ ਛਪਾਰ ਦਾ। ਗੁੱਗੂ ਦੌਧਰ ਸਾਡਾ ਵੀਰ, ਵਿਸ਼ੇਸ਼ ਸਨਮਾਨ ਹੋਵੇਗਾ ਦੌਧਰ ਵਾਲੇ ਗੁੱਗੂ ਦਾ।
ਮੰਨੇ ਮੰਨਾ ਵੀਰ ਗੋਗੂ ਦੌਦਰ ਦੇ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜੇ ਕੀਤੇ ਜਾ ਰਹੇ ਨੇ। ਗੱਗੂ ਦੌਦਰ ਦੋਗਾਂ ਵਾਲਾ ਖੁਸ਼ੀ ਕਬੱਡੀ ਦਾ ਸਟਾਰ ਵਿਸ਼ੇਸ਼ ਤੌਰ ਤੇ ਕਹਿੰਦੇ ਮਾਣ ਕਰਦਾ ਆਪਣੇ ਸਾਰੇ ਭਰਾਵਾਂ ਦਾ। ਅਮਨਦੀਪ ਅੰਬੂ ਘੱਲਾਂ ਵਾਲਾ, ਸਰਦਾਰ ਕਰਮ ਸਿੰਘ ਦਾ ਕਹਿੰਦੇ ਪੁੱਤਰ ਅੰਬੂ ਘੱਲਾਂ ਵਾਲਾ ਕਬੱਡੀ ਦੇ ਸਟਾਰ ਅੱਜ ਇਸੇ ਧਰਤੀ ਉੱਤੇ ਪੁੱਜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੰਨਾ ਰਸ਼ੀਨ, ਰਸ਼ੀਨ ਵਾਲੇ ਮੰਨੇ ਦਾ ਵਿਸ਼ੇਸ਼ ਤੌਰ ਤੇ ਕਹਿੰਦੇ ਮਾਨ ਸਨਮਾਨ ਜਿਹੜਾ ਕੀਤਾ ਜਾਣਾ। Sahauli ਦਾ ਕਬੱਡੀ ਕੱਪ ਆਪਣੀਆਂ ਯਾਦਾਂ ਛੱਡਦਾ ਹੋਇਆ ਸਮਾਪਤੀ ਵੱਲ ਨੂੰ ਵਧਦਾ ਹੋਇਆ। ਬਾਈ ਗੱਗੂ ਆ ਜਾ ਕੇ ਇਧਰ ਨੌਜਵਾਨਾਂ, 1500 ਹੈ ਗੱਗੂ ਦੇ ਲਈ। ਇਹ ਪਹਿਲਾਂ ਕਿਲੇ ਚਮਿੰਡੇ ਵਾਂ ਦੇ ਜੱਫੇ ਤੇ ਲਾਇਆ ਸੀ, ਪਰ ਨੌਜਵਾਨਾਂ ਤੇਰੀ ਖੇਡ ਤੋਂ ਖੁਸ਼ ਹੋ ਕੇ ਨਾ ਤੈਨੂੰ ਦੇਣਾ ਇਹ 1500। ਖੁਸ਼ੀ ਦੁੱਗਾਂ ਵਾਲੇ ਨੇ, ਬੇਅੰਤ ਚੀਮੇ ਨੇ, ਨਾਲ ਕਹਿੰਦੇ ਸਰਤਾਜ ਨੇ। ਗੁੱਗੂ ਦੌਧਰ ਵਾਲਾ ਕਿੱਥੇ ਹੈ? ਗੁੱਗੂ 1500 ਰੁਪਇਆ ਜਿਹੜਾ ਗੁੱਗੂ ਦਾ ਦੌਧਰ ਵਾਲੇ ਦਾ ਸਾਡੇ ਕੋਲ ਜਿਹੜਾ ਪ੍ਰਾਪਤ ਕਰ ਲਵੇ, ਗੁੱਗੂ ਦੌਧਰ ਵਾਲਾ ਆਪਣਾ 1500 ਪ੍ਰਾਪਤ ਕਰੇਗਾ।
ਚਲੋ ਵੀਰ ਜੀ।
ਹਾਂਜੀ ਜਲਦੀ ਹਰੀ ਅਪ। ਅੰਬੂ ਘੱਲਾਂ ਵਾਲਾ ਕਦੇ ਮੋਟਰਸਾਈਕਲ ਜਿੱਤਦਾ, ਕਦੇ ਐਲਈਡੀਆਂ, ਅੱਜ ਵਾਸ਼ਿੰਗ ਮਸ਼ੀਨ ਜਿੱਤੀ ਹੈ ਕਹਿੰਦੇ ਇਸੇ ਜਾਫੀ ਨੇ। ਲੱਖ ਲੱਖ ਵਾਰ ਮੁਬਾਰਕਬਾਦ ਹੈ ਇਸ ਨੌਜਵਾਨ ਨੂੰ। ਨਾੜ ਝੋਟ ਕਿੱਥੇ ਆ ਜੀ? ਨਾੜ ਝੋਟ, ਇਹ ਤਾਂ ਫੱਕਰ ਜੱਟ ਹੈ। ਨਾੜ ਦੇ ਲਈ ਤਾੜੀ ਮਾਰੋ ਇੱਕ ਵਾਰੀ ਯਾਰ ਜ਼ੋਰਦਾਰ। ਦੇਸੀ ਸੁਭਾਅ ਦਾ ਮਾਲਕ ਹੈ ਨਾੜ ਝੋਟ। ਬਲਾਚੌਰ ਦੇ ਲਾਗੇ ਟੱਪਰੀਆਂ ਤੋਂ ਨਾੜ ਨੇ ਮੋਟਰਸਾਈਕਲ ਜਿੱਤਿਆ। ਇੱਕ ਦਰਸ਼ਕ ਇਹਨੂੰ ਆ ਕੇ ਕਹਿੰਦਾ 27 ਤਰੀਕ ਨੂੰ, ਕਹਿੰਦਾ ਨਾਟ ਤੇ ਮੋਟਰਸਾਈਕਲ ਦਾ ਜਿੱਤ ਲਿਆ। ਕਹਿੰਦਾ ਮੈਂ ਘਰੋਂ ਕਹਿ ਕੇ ਤੁਰਿਆ ਸੀ ਵੀ ਅੱਜ ਨਾਟ ਮੋਟਰਸਾਈਕਲ ਜਿੱਤ ਜਾਵੇ ਨਾ। ਪ੍ਰਦੀਪ ਸੱਚੀ ਗੱਲ ਹੈ। ਕਹਿੰਦਾ ਵੀ ਪਿੰਡ ਨੂੰ ਟੀ-ਸ਼ਰਟ ਤੇ ਇਕੱਲੀ ਨੀਕਰ ਪਾ ਕੇ ਜਾਵੇ, ਕਹਿੰਦਾ ਲੋਅਰ ਪਾ ਕੇ ਨਾ ਜਾਵੇ। ਇਹ ਮੈਨੂੰ ਬਲਾਚੌਰ ਮਿਲਿਆ ਖੁਸ਼ੀ, ਸੱਚੀ ਗੱਲ ਹੈ, ਬਲਾਚੌਰ ਤੋਂ ਅੱਗੇ ਮੈਂ ਲੱਗਿਆ। ਨਾਟ ਮੋਟਰਸਾਈਕਲ ਭਜਾਈ ਜਾਵੇ 80 ਦੀ ਸਪੀਡ ਦੇ, ਨੀਕਰ ਪਾਈ ਹੋਈ। ਮੈਂ ਕਿਹਾ ਨਾਟ ਇਹ ਕੀ ਚੱਕਰ ਹੈ? ਕਹਿੰਦਾ ਇੱਕ ਦਰਸ਼ਕ ਯਾਰ ਕਹਿ ਕੇ ਗਿਆ ਸੀ ਵੀ ਜੇ ਅੱਜ ਮੈਂ ਘਰੋਂ ਕਹਿ ਕੇ ਤੁਰਿਆ ਵੀ ਤੂੰ ਮੋਟਰਸਾਈਕਲ ਜਿੱਤੇਗਾ ਤਾਂ ਪਿੰਡ ਕਹਿੰਦਾ ਨੀਕਰ ਬਣਾਉਣ ਤੇ ਜਾਵੇਂਗਾ। ਇਹ ਫੱਕਰ ਜੱਟ ਹੈ ਨਾਟ ਝੋਟ। ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ। ਕਿਸੇ ਦੀ ਆਨ ਅਤੇ ਸ਼ਾਨ ਦੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਹੋਵੇ, ਮਾਫ ਕਰ ਦਿਓ। ਹਾਂਜੀ, ਜਕਾਰਾ ਬੁਲਾ ਦਈਏ ਜ਼ੋਰਦਾਰ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।